ਨਵੰਬਰ 84 ਵੇਲੇ ਹਰਿਆਣੇ ਦਾ ਮਹਿੰਦਰਗੜ੍ਹ ਜ਼ਿਲ੍ਹਾ। ਦਾੜ੍ਹੀ ਵਾਲਿਆਂ ਨੂੰ ਲੱਭਦੀ ਹੋਈ ਇੱਕ ਵੱਡੀ ਹਿੰਸਕ ਭੀੜ ਨੇ ਤੜਕ ਸਵੇਰ ਸਾਡਾ ਨਿੱਕਾ ਜਿਹਾ ਪਿੰਡ ਘੇਰ ਲਿਆ। ਕਈ ਆਖਣ ਲੱਗੇ, ਵਾਲ ਕੱਟ ਲਵੋ। ਦਾਦਾ ਜੀ ਆਖਣ ਲੱਗੇ, ਇੰਜ ਨਹੀਂ ਕਰਨਾ, ਦਸਮ ਪਿਤਾ ਦੇ ਪੁੱਤਰ ਹਾਂ, ਕੇਸਾਂ ਸੁਆਸਾਂ ਸੰਗ ਹੀ ਨਿਭੇਗੀ। ਬਸ ਗੁਰੂ ਤੇ ਭਰੋਸਾ ਨਾ ਛੱਡਿਓ, ਜ਼ਰੂਰ ਕਰਾਮਾਤ ਹੋਵੇਗੀ। ਫਿਰ ਕਿਰਪਾਨਾਂ, ਦਾਤਰੀਆਂ ਤੇ ਜੋ ਵੀ ਹੱਥ ਵਿੱਚ ਆਇਆ, ਲੈ ਕੇ ਮੋਰਚਿਆਂ ਵਿੱਚ ਡਟ ਗਏ। ਉੱਚੀ ਸਾਰੀ ਛੱਡੇ ਜਾਂਦੇ ਜੈਕਾਰਿਆਂ ਦਾ ਐਸਾ ਅਸਰ ਹੋਇਆ ਕਿ ਕਿਸੇ ਨੇ ਨੇੜੇ ਆਉਣ ਦੀ ਹਿੰਮਤ ਵੀ ਨਾ ਕੀਤੀ। ਫਿਰ ਵਾਕਿਆ ਹੀ ਕਰਾਮਾਤ ਵਰਤੀ ਤੇ 30 ਦੇ 30 ਸਿੰਘ ਬਿਨਾਂ ਸ਼ਹੀਦ ਹੋਏ ਕੇਸਾਂ ਸੁਆਸਾਂ ਸੰਗ ਨਿਭਾ ਗਏ। ਤਿੰਨ ਦਹਾਕਿਆਂ ਮਗਰੋਂ ਜਦੋਂ ਕੈਨੇਡਾ ਦੀ ਧਰਤੀ ਤੇ ਪੈਰ ਪਾਇਆ ਤਾਂ ਕਿੰਨੀਆਂ ਸਾਰੀਆਂ ਨਿੱਕੀਆਂ ਮੋਟੀਆਂ ਨੌਕਰੀਆਂ ਕਰਨੀਆਂ ਪਈਆਂ। ਫਿਰ ਪੜ੍ਹਾਈ ਕਰਕੇ ਇੱਕ ਦਵਾਈਆਂ ਬਣਾਉਣ ਵਾਲੀ ਕੰਪਨੀ ਵਿੱਚ ਅਪਲਾਈ ਕਰ ਦਿੱਤਾ। ਮੇਰਾ ਭਰਵਾਂ ਦਾੜ੍ਹਾ ਦੇਖ ਡੈਨ ਕੂਪਰ ਨਾਂ ਦਾ ਗੋਰਾ ਮੈਨੇਜਰ ਆਖਣ ਲੱਗਾ, ਦੋਸਤਾ, ਇਹ ਦਵਾਈਆਂ ਬਣਾਉਣ ਦਾ ਸੰਵੇਦਨਸ਼ੀਲ ਕਾਰਜ ਹੈ, ਕਿਸੇ ਤਰ੍ਹਾਂ ਦਾੜ੍ਹੀ ਸ਼ੇਵ ਕਰ ਸਕਦਾ ਹੈ ਤਾਂ ਨੌਕਰੀ ਪੱਕੀ। ਅੱਗੋਂ 84 ਵੇਲੇ ਦਾਦੇ ਹੁਰਾਂ ਦੇ ਆਖੇ ਬੋਲ ਕੰਨਾਂ ਵਿੱਚ ਆਣ ਵੱਜੇ, ਜੇ ਨਿਭੇਗੀ ਤਾਂ ਸਿਰਫ ਕੇਸਾਂ ਸੁਆਸਾਂ ਸੰਗ ਹੀ ਨਿਭੇਗੀ, ਨਹੀਂ ਤਾਂ ਉਸ ਦੇ ਭਾਣੇ ਵਿੱਚ ਸਭ ਕੁਝ ਮਨਜ਼ੂਰ ਹੈ। ਠੀਕ ਇਹੋ ਗੱਲ ਗੋਰੇ ਨੂੰ ਵੀ ਆਖ ਦਿੱਤੀ ਕਿ ਨਾ ਤੇ ਗੁਰੂ ਦੇ ਅਸੂਲਾਂ ਦੇ ਉਲਟ ਜਾ ਸਕਦਾ ਹਾਂ ਤੇ ਨਾ ਹੀ ਦਾਦੇ ਦੇ ਅੱਗੇ ਝੂਠਾ ਪੈ ਸਕਦਾ ਹਾਂ। ਉਸਨੇ ਕੁਝ ਸੋਚਿਆ ਤੇ ਸੌਰੀ ਆਖ ਬਾਹਰ ਨੂੰ ਤੋਰ ਦਿੱਤਾ। ਮੈਂ ਹੋਰ ਪਾਸੇ ਅਪਲਾਈ ਕਰਨ ਵਿੱਚ ਰੁੱਝ ਗਿਆ। ਇੱਕ ਦਿਨ ਅਚਾਨਕ ਕੂਪਰ ਦੀ ਕਾਲ ਆ ਗਈ। ਆਖਣ ਲੱਗਾ, ਮਸਲਾ ਹੱਲ ਹੋ ਗਿਆ ਹੈ। 3 ਦਿਨ ਲਾ ਕੇ ਤੇਰੇ ਵਾਸਤੇ ਅਮਰੀਕਾ ਤੋਂ ਇੱਕ ਉਚੇਚੀ ਕਿੱਟ ਮੰਗਵਾਈ ਹੈ। ਹੁਣ ਜਦੋਂ ਮਰਜ਼ੀ ਆ ਕੇ ਜੁਆਇਨ ਕਰ ਸਕਦਾ ਹੈ। ਫਿਰ ਫੋਨ ਬੰਦ ਕਰਨ ਤੋਂ ਪਹਿਲਾਂ ਇੱਕ ਵਿਲੱਖਣ ਜਿਹੀ ਗੱਲ ਦੱਸੀ। ਆਖਣ ਲੱਗਾ ਕਿ ਮਿਸਟਰ ਸਿੰਘ, ਜਿਸ ਦਿਨ ਤੇਰੀ ਇੰਟਰਵਿਊ ਲਈ ਸੀ ਨਾ, ਉਸ ਦਿਨ ਬਿਲਕੁਲ ਵੀ ਸੌਂ ਨਾ ਸਕਿਆ। ਸਾਰੀ ਰਾਤ ਬਸ ਇਹੀ ਸੋਚਦਾ ਰਿਹਾ ਕਿ ਜਿਸ ਬੰਦੇ ਨੇ ਗੁਰੂ ਦੇ ਸਿਧਾਂਤਾਂ ਤੇ ਪਹਿਰਾ ਦਿੰਦਿਆਂ ਇੰਨੀ ਵਧੀਆ ਨੌਕਰੀ ਨੂੰ ਠੋਕਰ ਮਾਰਨ ਲੱਗਿਆਂ ਘੜੀ ਵੀ ਨਹੀਂ ਲਾਈ, ਉਹ ਗੁਰੂ ਤੇ ਉਹਦਾ ਫਲਸਫਾ ਕਿੱਡਾ ਮਹਾਨ ਹੋਵੇਗਾ ਤੇ ਕਿੱਡੀ ਉੱਚੀ ਹੋਵੇਗੀ ਇੱਕ ਦਾਦੇ ਵੱਲੋਂ ਪੋਤੇ ਨੂੰ ਦਿੱਤੀ ਹੋਈ ਪਰਪੱਕਤਾ ਵਾਲੀ ਸਿੱਖਿਆ। ਇੰਨੀ ਗੱਲ ਆਖ ਫੋਨ ਬੰਦ ਕਰ ਗਿਆ, ਪਰ ਮੈਂ ਆਪ ਮੁਹਾਰੇ ਹੀ ਉੱਚੀ ਸਾਰੀ ਉਹੀ ਜੈਕਾਰਾ ਇੱਕ ਵਾਰ ਫੇਰ ਛੱਡ ਦਿੱਤਾ, ਜਿਸ ਨਾਲ ਕਿਸੇ ਵੇਲੇ ਪੂਰੇ ਦਾ ਪੂਰਾ ਮਹਿੰਦਰਗੜ੍ਹ ਜ਼ਿਲ੍ਹਾ ਕੰਬ ਉੱਠਿਆ ਸੀ। Winnipeg Keewatin Pharmacy ਦੇ ਮਾਲਕ ਸਰਦਾਰ Amarjit Singh Makkar ਵੱਲੋਂ ਦੱਸੀ ਹੱਡ ਬੀਤੀ। ਧੰਨਵਾਦ।